ਜਿਹੜਾ ਇਹ ਪਿੰਡ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਪਿੰਡ ਹੈ ਗੁਜਰਾਤ ਦਾ, ਨਾਮ ਇਹਦਾ ਹੈ ਪਨੇਲੀ ਮੋਤੀ। ਮੈਂ ਤੁਹਾਨੂੰ ਇਹ ਪਿੰਡ ਇਸ ਕਰਕੇ ਦਿਖਾ ਰਿਹਾ ਕਿਉਂਕਿ ਇਹ ਪਿੰਡ ਅਸਲ ਦੇ ਵਿੱਚ ਪਾਕਿਸਤਾਨ ਦੇ ਰਚਣਹਾਰ ਮੁਹੰਮਦ ਅਲੀ ਜਿਨਾਹ ਦੇ ਦਾਦਾ ਜੀ ਦਾ ਪਿੰਡ ਆ, ਜਿੱਥੇ ਉਹਨਾਂ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਸੀ ਪੂੰਜਾ ਭਾਈ। ਤੇ ਉਸ ਤੋਂ ਬਾਅਦ ਮੁਹੰਮਦ ਅਲੀ ਜਿਨਾਹ ਦੇ ਖੁਦ ਆਪਣੇ ਪਿਤਾ ਜਿੰਨਾ ਭਾਈ ਪੂੰਜਾ, ਉਹਨਾਂ ਦਾ ਜਨਮ ਵੀ ਇਸੇ ਘਰ ਦੇ ਵਿੱਚ ਹੁੰਦਾ ਵਾ। ਹੁਣ ਹੋ ਸਕਦਾ ਤੁਹਾਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਊਗੀ ਕਿ ਇੱਕ ਮੁਸਲਮਾਨ ਇਨਸਾਨ ਜਿਹਨੇ ਮੁਸਲਮਾਨਾਂ ਦੇ ਹੱਕਾਂ ਦੇ ਲਈ ਇੰਨੀ ਲੜਾਈ ਲੜੀ, ਇੱਕ ਵੱਖਰਾ ਕੰਟਰੀ ਹੀ ਬਣਾਤਾ, ਤੇ ਜਦੋਂ ਮੈਂ ਬੋਲ ਰਿਹਾ ਉਹਨਾਂ ਦੇ ਪਿਤਾ ਜਾਂ ਉਹਨਾਂ ਦੇ ਦਾਦਾ ਜੀ ਦਾ ਨਾਮ, ਤੇ ਉਹ ਸਾਰੇ ਹਿੰਦੂ ਨੇ। ਇਹੀ ਇੱਕ ਕਹਾਣੀ ਆ, ਇਹੀ ਇੱਕ ਦਿਲਚਸਪ ਐਂਗਲ ਹੈ ਇਹਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਪੂਰੀ ਦੀ ਪੂਰੀ ਕਹਾਣੀ। ਮੁਹੰਮਦ ਅਲੀ ਜਿਨਾਹ ਦੇ ਜਨਮ ਤੋਂ ਵੀ ਬਹੁਤ ਪਹਿਲਾਂ ਤੋਂ ਹੀ ਉਹਨਾਂ ਦੇ ਦਾਦੇ ਪੜਦਾਦੇ ਇਸੇ ਪਿੰਡ ਦੇ ਵਿੱਚ ਰਹਿੰਦੇ ਰਹੇ ਆ। ਲੋਹਾਰਨਾ ਰਘੁਵੰਸ਼ਿਕ ਟਰਾਈਬ ਦੇ ਨਾਲ ਉਹਨਾਂ ਦਾ ਸੰਬੰਧ ਸੀਗਾ ਤੇ ਇਹ ਸਾਰੇ ਦੇ ਸਾਰੇ ਲੋਕ ਕੱਟੜ ਹਿੰਦੂ, ਜਿਨ੍ਹਾਂ ਨੂੰ ਆਪਾਂ ਆਰਥੋਡਾਕਸ ਕਹਿੰਦੇ ਆ, ਤੇ ਲੋਹਾਰਨਾ ਰਘੁਵੰਸ਼ਿਕ ਟਰਾਈਬ ਨੂੰ ਇੱਕ ਕੱਟੜ ਹਿੰਦੂ ਟਰਾਈਬ ਦੀ ਤਰ੍ਹਾਂ ਨਾਲ ਜਾਣਿਆ ਜਾਂਦਾ, ਜਿਹੜੇ ਮਾਸ ਵਗੈਰਾ ਦਾ ਸੇਵਨ ਤੱਕ ਵੀ ਨਹੀਂ ਕਰਦੇ। ਮੁਹੰਮਦ ਅਲੀ ਜਿਨਾਹ ਦੇ ਦਾਦਾ ਜੀ ਪੂੰਜਾ ਬਾਈ, ਉਹਨਾਂ ਦੇ ਚਾਰ ਬੱਚੇ ਹੁੰਦੇ ਆ, ਤਿੰਨ ਲੜਕੇ ਤੇ ਇੱਕ ਲੜਕੀ। ਤੇ ਜਿਨ੍ਹਾਂ ਲੜਕਿਆਂ ਦੇ ਨਾਮ ਆ ਵਾਲਜੀ ਭਾਈ, ਨੱਥੂ ਭਾਈ ਤੇ ਮੁਹੰਮਦ ਅਲੀ ਜਿਨਾਹ ਦੇ ਆਪਣੇ ਪਿਤਾ ਤੇ ਪੂੰਜਾ ਬਾਈ ਦੇ ਸਭ ਤੋਂ ਛੋਟੇ ਬੇਟੇ ਜਿੰਨਾ ਭਾਈ। ਤੇ ਪੂੰਜਾ ਬਾਈ ਦੀ ਇੱਕ ਲੜਕੀ ਹੁੰਦੀ ਆ, ਉਹਨਾਂ ਦਾ ਨਾਮ ਹੁੰਦਾ ਮਾਨ ਭਾਈ। ਹੁਣ ਇੱਥੇ ਆ ਕੇ ਕੀ ਹੁੰਦਾ? ਹੁਣ ਇਸ ਥਾਂ ਦੇ ਉੱਪਰ ਆ ਕੇ ਇੱਕ ਬੜੀ ਛੋਟੀ ਜਿਹੀ ਪਰਿਵਾਰਕ ਘਟਨਾ ਵਾ, ਪਰਿਵਾਰ ਦਾ ਇੱਕ ਡਿਸੀਜਨ ਆ, ਪਰ ਇਸ ਛੋਟੇ ਜਿਹੇ ਘਰ ਚੋਂ ਨਿਕਲਿਆ ਹੋਇਆ ਇੱਕ ਪਰਿਵਾਰ ਦਾ ਡਿਸੀਜਨ, ਕਿਸੇ ਨੂੰ ਪਤਾ ਨਹੀਂ ਸੀਗਾ ਕਿ ਅਗਲੇ ਸਿਰਫ ਕੁਝ ਸਾਲਾਂ ਦੇ ਵਿੱਚ ਹੀ ਪੂਰੇ ਦੇ ਪੂਰੇ ਦੇਸ਼ ਨੂੰ ਦੋਫਾੜ ਕਰ ਦੂਗਾ ਤੇ ਇੱਕ ਨਵੇਂ ਦੇਸ਼ ਦਾ ਜਨਮ ਹੋ ਜਾਊਗਾ। ਪੂੰਜਾ ਬਾਈ ਦੇ ਜਿਹੜੇ ਸਭ ਤੋਂ ਛੋਟੇ ਬੇਟੇ ਹੁੰਦੇ ਆ ਜਿੰਨਾ ਬਾਈ, ਉਹ ਆਪਣਾ ਪਰਿਵਾਰਕ ਕਿੱਤਾ ਛੱਡ ਕੇ ਹੁਣ ਸੁੱਕੀ ਮੱਛੀ ਨੂੰ ਤੇ ਝੀਂਗਿਆਂ ਵਗੈਰਾ ਨੂੰ, ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਦੇ ਵਿੱਚ ਸੀ ਫੂਡ ਕਹਿ ਦਿੰਦੇ ਆ, ਉਹਨਾਂ ਦਾ ਕਾਰੋਬਾਰ ਸ਼ੁਰੂ ਕਰ ਲੈਂਦੇ ਆ। ਕਿਸੇ ਤੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਵਾ। ਪਰ ਇੱਕ ਪ੍ਰੋਬਲਮ ਆ, ਇਹ ਜਿਹੜੀ ਫੈਮਿਲੀ ਆ ਇੱਕ ਕੱਟੜ ਹਿੰਦੂ ਫੈਮਿਲੀ ਆ ਜਿਹੜੀ ਮਾਸ ਮੱਛੀ ਨੂੰ ਹੱਥ ਤੱਕ ਨਹੀਂ ਲਾਉਂਦੇ। ਤਾਂ ਇੱਥੇ ਹੁੰਦਾ ਕੀ ਆ, ਪੂਰਾ ਦਾ ਪੂਰਾ ਜਿਹੜਾ ਸਮਾਜ ਆ, ਆਸੇ-ਪਾਸੇ ਦੇ ਰਿਸ਼ਤੇਦਾਰ ਨੇ ਸਾਰੇ ਜਾਣੇ, ਉਹ ਇਸ ਗੱਲ ਤੋਂ ਬਹੁਤ ਹੀ ਜ਼ਿਆਦਾ ਗੁੱਸੇ ਹੁੰਦੇ ਆ। ਮੁਹੰਮਦ ਅਲੀ ਜਿਨਾਹ ਦੇ ਪਿਤਾ ਹੋਣਾਂ ਦਾ ਇੰਨਾ ਕੁ ਵਿਰੋਧ ਹੁੰਦਾ ਕਿ ਉਹਨਾਂ ਨੂੰ ਇਸ ਸਮਾਜ ਦੇ ਵਿੱਚੋਂ ਅਲੱਗ ਕਰ ਦਿੱਤਾ ਜਾਂਦਾ। ਤੇ ਇੱਥੇ ਆ ਕੇ ਜਿੰਨਾ ਭਾਈ ਆਪਣੇ ਪ੍ਰੋਫੈਸ਼ਨ ਨੂੰ ਚੁਣਦੇ ਆ ਆਪਣੇ ਰਿਲੀਜਨ ਦੇ ਉੱਪਰੋਂ, ਉਹ ਹਿੰਦੂ ਧਰਮ ਦਾ ਤਿਆਗ ਕਰ ਦਿੰਦੇ ਆ, ਨਾ ਕਿ ਆਪਣਾ ਪ੍ਰੋਫੈਸ਼ਨ ਛੱਡਦੇ ਆ ਜਿਹੜਾ ਸੁੱਕੀ ਮੱਛੀ ਵਾਲਾ ਕਿੱਤਾ ਉਹਨਾਂ ਦਾ। ਤੇ ਇਸ ਤੋਂ ਬਾਅਦ ਉਹ ਆਪਣਾ ਧਰਮ ਪਰਿਵਰਤਨ ਕਰਕੇ ਮੁਸਲਮਾਨ ਧਰਮ ਨੂੰ ਅਖਤਿਆਰ ਕਰ ਲੈਂਦੇ ਆ। ਤੇ ਮੁਸਲਮਾਨ ਧਰਮ ਦੇ ਵਿੱਚ ਵੀ ਸੁੰਨੀ ਨਹੀਂ, ਜ਼ਿਆਦਾਤਰ ਜਿਹੜੇ ਇੰਡੀਆ ਪਾਕਿਸਤਾਨ ਦੇ ਵਿੱਚ ਤੁਸੀਂ ਮੁਸਲਮਾਨ ਦੇਖੋਗੇ ਉਹ ਸੁੰਨੀ ਤਬਕੇ ਦੇ ਨਾਲ ਸੰਬੰਧ ਰੱਖਦੇ ਆ।
ਪਰ ਜਿੰਨਾ ਬਾਈ ਸ਼ੀਆ ਤਬਕੇ ਵਾਲੇ ਮੁਸਲਮਾਨ ਬਣ ਜਾਂਦੇ ਆ। ਪਰ ਕੁਝ ਟਾਈਮ ਤੋਂ ਬਾਅਦ ਜਿੰਨਾ ਬਾਈ ਦਾ ਵੀ ਜਿਹੜਾ ਇੱਕ ਤਰ੍ਹਾਂ ਕਹਿ ਲਈਏ ਕਿ ਗੁੱਸਾ ਵਾ ਆਪਣੇ ਸਮਾਜ ਪ੍ਰਤੀ ਕਿ ਉਹਨਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਲਤਾੜਿਆ, ਪ੍ਰਤਾੜਿਤ ਕੀਤਾ, ਉਹ ਠੰਡਾ ਹੁੰਦਾ, ਉਹ ਵਾਪਸ ਆਪਣੇ ਪਿੰਡ ਪਹੁੰਚਦੇ ਆ, ਪਨੇਲੀ ਮੋਤੀ ਪਿੰਡ। ਉੱਥੇ ਜਾ ਕੇ ਆਪਦੇ ਰਿਸ਼ਤੇਦਾਰਾਂ ਨੂੰ, ਆਪਣੇ ਸਮਾਜ ਨੂੰ ਇਹ ਕਹਿੰਦੇ ਆ ਕਿ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਵਾਪਸ ਧਰਮ ਦੇ ਵਿੱਚ ਆਉਣਾ ਚਾਹੁੰਦਾ। ਪਰ ਲੋਕਾਂ ਦਾ ਗੁੱਸਾ ਇਸ ਚੀਜ਼ ਦੇ ਪ੍ਰਤੀ ਇੰਨਾ ਕੁ ਜ਼ਿਆਦਾ ਸੀ, ਉਹਨਾਂ ਨੂੰ ਵਾਪਸ ਧਰਮ ਦੇ ਵਿੱਚ ਨਹੀਂ ਆਉਣ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਮੁਹੰਮਦ ਅਲੀ ਜਿਨਾਹ ਦੇ ਪਿਤਾ ਜਿੰਨਾ ਭਾਈ ਆਪਣੀ ਪਤਨੀ ਮਿੱਠੀ ਬਾਈ ਨੂੰ ਲੈ ਕੇ ਕਰਾਚੀ ਦਾ ਰੁਖ ਕਰਦੇ ਆ। ਇਹ ਗੱਲ ਹੈਗੀ ਆ ਅਠਾਰਾਂ ਸੌ ਪਝੱਤਰ ਦੀ। ਇਸ ਤੋਂ ਸਿਰਫ ਕੁਝ ਟਾਈਮ ਤੋਂ ਬਾਅਦ ਹੀ ਉਹਨਾਂ ਦੇ ਘਰੇ ਇੱਕ ਔਲਾਦ ਪੈਦਾ ਹੁੰਦੀ ਆ ਤੇ ਇਹ ਔਲਾਦ ਹੈ ਮੁਹੰਮਦ ਅਲੀ ਜਿਨਾਹ। ਤੇ ਪਰ ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇਹੀ ਇੱਕ ਕਿੱਸਾ ਨਹੀਂ ਹੈਗਾ ਮੁਹੰਮਦ ਅਲੀ ਜਿਨਾਹ ਦੀ ਦਿਲਚਸਪ ਜ਼ਿੰਦਗੀ ਤੇ ਉਹਨਾਂ ਦੀ ਰਹੱਸਮਈ ਮੌਤ ਦੇ ਬਾਰੇ 'ਚ। ਅੱਜ ਮੈਂ ਤੁਹਾਡੇ ਲਈ ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਅਲੱਗ-ਅਲੱਗ ਕਿੱਸੇ ਲੈ ਕੇ ਆਇਆ ਹਾਂ। ਮੁਹੰਮਦ ਅਲੀ ਜਿਨਾਹ ਦਾ ਜਿਹੜਾ ਸਭ ਤੋਂ ਪਹਿਲਾ ਵਿਆਹ ਹੁੰਦਾ, ਉਹ ਹੁੰਦਾ ਇੱਕ ਚੌਦਾਂ ਸਾਲ ਦੀ ਲੜਕੀ ਐਮੀ ਭਾਈ ਦੇ ਨਾਲ। ਤੇ ਐਮੀ ਭਾਈ ਵੀ ਉਸੇ ਪਿੰਡ ਪਨੇਲੀ ਮੋਤੀ ਦੀ ਰਹਿਣ ਵਾਲੀ ਹੁੰਦੀ ਆ। ਤੇ ਮੁਹੰਮਦ ਅਲੀ ਜਿਨਾਹ ਦੇ ਜਿਹੜੇ ਖੁਦ ਉਹਨਾਂ ਦੇ ਮਦਰ ਨੇ ਮਿੱਠੀ ਬਾਈ, ਉਹਨਾਂ ਦੀ ਆਪਣੀ ਇੱਕ ਰਿਸ਼ਤੇਦਾਰ ਆ। ਲੜਕਾ ਵੱਡਾ ਹੋ ਰਿਹਾ, ਮਿੱਠੀ ਬਾਈ ਨੂੰ ਇਹ ਲੱਗਦਾ ਕਿ ਹੁਣ ਇਹਦੇ ਵਿਆਹ ਦੀ ਸਹੀ ਉਮਰ ਆ ਚੁੱਕੀ ਆ। ਮੁਹੰਮਦ ਅਲੀ ਜਿਨਾਹ ਨੂੰ ਜਦੋਂ ਇਸ ਵਿਆਹ ਦੇ ਲਈ ਕਿਹਾ ਜਾਂਦਾ ਤਾਂ ਆਪਣੀ ਮਾਂ ਦੀ ਗੱਲ ਮੰਨ ਲੈਂਦੇ ਆ ਤੇ ਐਮੀ ਭਾਈ ਦੇ ਨਾਲ ਵਿਆਹ ਕਰਵਾ ਲੈਂਦੇ ਆ, ਜਿਨ੍ਹਾਂ ਦੀ ਉਮਰ ਉਸ ਟਾਈਮ ਸਿਰਫ ਚੌਦਾਂ ਸਾਲ ਦੀ ਹੁੰਦੀ ਆ। ਪਰ ਵਿਆਹ ਤੋਂ ਸਿਰਫ ਕੁਝ ਦਿਨ ਤੋਂ ਬਾਅਦ ਹੀ ਮੁਹੰਮਦ ਅਲੀ ਜਿਨਾਹ ਇੰਗਲੈਂਡ ਆਪਣੀ ਅੱਗੇ ਦੀ ਪੜ੍ਹਾਈ ਕਰਨ ਦੇ ਲਈ ਚਲੇ ਜਾਂਦੇ ਆ। ਹਾਲੇ ਸਿਰਫ ਉਹਨਾਂ ਨੂੰ ਗਿਆ ਨੂੰ ਕੁਝ ਮਹੀਨੇ ਹੀ ਹੁੰਦੇ ਆ ਕਿ ਪਿੱਛੋਂ ਚੌਦਾਂ ਸਾਲ ਦੇ ਐਮੀ ਭਾਈ ਤੇ ਉਹਨਾਂ ਦੇ ਮਦਰ, ਕਿਸੇ ਕਾਰਨ ਦੇ ਕਾਰਨ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਆ। ਤਾਂ ਹੁਣ ਉਹ ਬੱਚੀ ਵੀ ਨਹੀਂ ਰਹੀ ਤੇ ਉਹਨਾਂ ਦੇ ਅੱਗੇ ਮਦਰ ਵੀ ਨਹੀਂ ਰਹੇ, ਤਾਂ ਇਹ ਵਿਆਹ ਉੱਥੇ ਹੀ ਖਤਮ ਹੋ ਜਾਂਦਾ। ਇਹ ਸੀ ਮੁਹੰਮਦ ਅਲੀ ਜਿਨਾਹ ਦੇ ਪਹਿਲੇ ਵਿਆਹ ਦੀ ਬੜੀ ਅਜੀਬ ਕਹਾਣੀ, ਜਿਹੜਾ ਹੁੰਦਾ ਇੱਕ ਚੌਦਾਂ ਸਾਲ ਦੀ ਬੱਚੀ ਦੇ ਨਾਲ। ਇਸ ਤੋਂ ਪਹਿਲਾਂ ਕਿ ਉਹ ਇੱਕ ਦੂਸਰੇ ਨੂੰ ਮਿਲ ਵੀ ਸਕਦੇ, ਉਸ ਬੱਚੀ ਦੀ ਵੀ ਤੇ ਉਹਨਾਂ ਦੇ ਮਦਰ ਦੋਨਾਂ ਦੀ ਮੌਤ ਹੋ ਜਾਂਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਮੁਹੰਮਦ ਅਲੀ ਜਿਨਾਹ ਦੇ ਉਸ ਵਿਆਹ ਦੀ, ਜਿਹਦਾ ਪੂਰੇ ਇੰਡੀਆ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਰੌਲਾ ਪੈਂਦਾ, ਸਕੈਂਡਲ ਖੜਾ ਹੋ ਜਾਂਦਾ। ਹੁਣੇ ਮੈਂ ਤੁਹਾਨੂੰ ਉਹ ਦੱਸਿਆ ਕਿ ਪਾਕਿਸਤਾਨ ਨੂੰ ਬਣਾਉਣ ਵਾਲਾ ਜਿਹੜਾ ਇਨਸਾਨ ਆ, ਉਹਦਾ ਰਚਣਹਾਰਾ ਵਾ, ਉਹਦਾ ਖੁਦ ਜਨਮ ਹੁੰਦਾ ਹਿੰਦੂ ਪਰਿਵਾਰ ਦੇ ਵਿੱਚ। ਅਗਲੀ ਗੱਲ ਤੁਹਾਨੂੰ ਦੱਸਦਾ ਕਿ ਜਿਸ ਲੜਕੀ ਦੇ ਨਾਲ ਮੁਹੰਮਦ ਅਲੀ ਜਿਨਾਹ ਨੂੰ ਪਿਆਰ ਹੁੰਦਾ ਵਾ, ਉਹ ਕੋਈ ਮੁਸਲਮਾਨ ਲੜਕੀ ਨਹੀਂ ਸੀ, ਉਹ ਵੀ ਇੱਕ ਪਾਰਸੀ ਲੜਕੀ ਸੀ। ਤਾਂ ਕਹਾਣੀ ਹੈ ਇਸ ਤਰ੍ਹਾਂ ਦੀ, ਗੱਲ ਆ ਉੱਨੀ ਸੌ ਸੋਲਾਂ ਦੀ। ਉੱਨੀ ਸੌ ਸੋਲਾਂ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਜੇ ਕੁਛ ਕੁ ਸਭ ਤੋਂ ਅਮੀਰ ਬੰਦਿਆਂ ਦੀ ਲਿਸਟ ਕੱਢੀਏ ਤਾਂ ਉਹਨਾਂ ਦੇ ਵਿੱਚ ਸਭ ਤੋਂ ਉੱਪਰ ਨਾਮ ਆਉਂਦਾ ਸੀਗਾ ਕੱਪੜੇ ਦੇ ਬਹੁਤ ਵੱਡੇ ਵਪਾਰੀ ਦਿਨਸ਼ਾ ਵਾਚਾ ਦਾ। ਅੱਜ ਜਿਵੇਂ ਅੰਬਾਨੀ ਤੇ ਅਦਾਨੀ ਹੋਣਾਂ ਦੀ ਆਪਾਂ ਗੱਲ ਕਰਦੇ ਹਾਂ, ਬਿਲਕੁਲ ਇੰਨੀ ਹੀ ਪਾਵਰ, ਇੰਨਾ ਹੀ ਅਸਰ ਰਸੂਖ ਸੀ ਉਸ ਟਾਈਮ ਦੇ ਉੱਪਰ ਦਿਨਸ਼ਾ ਵਾਚਾ ਦਾ। ਦਿਨਸ਼ਾ ਵਾਚਾ ਮੁਹੰਮਦ ਅਲੀ ਜਿਨਾਹ ਦੇ ਇੱਕ ਬਹੁਤ ਹੀ ਕਲੋਜ਼ ਫਰੈਂਡ ਸੀਗੇ। ਮੁਹੰਮਦ ਅਲੀ ਜਿਨਾਹ ਨੂੰ ਮੁੰਬਈ ਦੀ ਜਿਹੜੀ ਗਰਮੀ ਸੀ ਜਾਂ ਉਸ ਟਾਈਮ ਬੰਬੇ ਦੀ ਗਰਮੀ ਜਿਹੜੀ ਸੀ, ਉਹ ਬਿਲਕੁਲ ਪਸੰਦ ਨਹੀਂ ਆਉਂਦੀ ਸੀ। ਉਹ ਗੱਲ ਵੱਖਰੀ ਆ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੱਧੇ ਤੋਂ ਜ਼ਿਆਦਾ ਸਾਲ ਬੰਬੇ ਦੇ ਵਿੱਚ ਹੀ ਕੱਢੇ। ਦਿਨਸ਼ਾ ਵਾਚਾ ਦਾ ਆਪਣਾ ਬਹੁਤ ਵੱਡਾ ਕਾਰੋਬਾਰ ਸੀਗਾ ਦਾਰਜੀਲਿੰਗ ਦੇ ਵਿੱਚ। ਤਾਂ ਦਿਨਸ਼ਾ ਵਾਚਾ ਸਾਲ ਉੱਨੀ ਸੌ ਸੋਲਾਂ ਦੇ ਵਿੱਚ ਮੁਹੰਮਦ ਅਲੀ ਜਿਨਾਹ ਨੂੰ ਦਾਰਜੀਲਿੰਗ ਬੁਲਾਉਂਦੇ ਆ। ਦਿਨਸ਼ਾ ਵਾਚਾ ਦੀ ਸੋਲਾਂ ਸਾਲ ਦੀ ਬੇਟੀ ਆ, ਉਹਦਾ ਨਾਮ ਹੈ ਰੁਤੀਬਾਈ, ਤੇ ਉਸ ਟਾਈਮ ਮੁਹੰਮਦ ਅਲੀ ਜਿਨਾਹ ਦੀ ਉਮਰ ਹੁੰਦੀ ਆ ਤਕਰੀਬਨ ਚਾਲੀ ਸਾਲ ਦੀ। ਆਪਸ ਦੇ ਵਿੱਚ ਉਮਰ ਦਾ ਫਰਕ ਹੈ ਵੀਹ ਤੋਂ ਤਕਰੀਬਨ ਬਾਈ ਸਾਲ ਦੇ ਨੇੜੇ ਤੇੜੇ ਦਾ। ਪਰ ਇੱਕ ਅਜੀਬ ਚੀਜ਼ ਹੁੰਦੀ ਆ, ਸੋਲਾਂ ਸਾਲ ਦੀ ਰੁਤੀਬਾਈ ਤੇ ਚਾਲੀ ਸਾਲ ਦੇ ਮੁਹੰਮਦ ਅਲੀ ਜਿਨਾਹ ਇੱਕ ਦੂਸਰੇ ਨੂੰ ਦੇਖਦੇ ਹੀ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਹੁਣ ਇੱਥੇ ਪ੍ਰੋਬਲਮ ਇੱਕ ਨਹੀਂ ਹੈਗੀ, ਕਈ ਸਾਰੀਆਂ ਨੇ। ਪਹਿਲੀ, ਦਿਨਸ਼ਾ ਵਾਚਾ ਮੁਹੰਮਦ ਅਲੀ ਜਿਨਾਹ ਦੇ ਇੱਕ ਬਹੁਤ ਹੀ ਕਲੋਜ਼ ਫਰੈਂਡ ਆ। ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਹੀ ਸੋਲਾਂ ਸਾਲ ਦੀ ਬੇਟੀ ਦੇ ਨਾਲ ਇਸ ਤਰ੍ਹਾਂ ਕਰਨਾ, ਮੁਹੰਮਦ ਅਲੀ ਜਿਨਾਹ ਨੂੰ ਇਹ ਥੋੜ੍ਹਾ ਜਿਹਾ ਅਟਪਟਾ ਲੱਗਦਾ, ਇਹਨੂੰ ਐਟਲੀਸਟ ਓਪਨਲੀ ਕਬੂਲ ਕਰਨਾ। ਦੂਸਰਾ ਹੈ ਧਰਮ ਦਾ ਐਂਗਲ। ਮੁਹੰਮਦ ਅਲੀ ਜਿਨਾਹ ਉਦੋਂ ਤੱਕ ਮੁਸਲਮਾਨ ਬਣ ਚੁੱਕੇ ਹੁੰਦੇ ਆ ਤੇ ਇਹ ਜਿਹੜੀ ਫੈਮਿਲੀ ਆ ਉਹ ਹੈ ਇੱਕ ਪਾਰਸੀ ਫੈਮਿਲੀ। ਪਰ ਇਹ ਗੱਲਾਂ ਜ਼ਿਆਦਾ ਟਾਈਮ ਤੱਕ ਲੁਕੀਆਂ ਨਹੀਂ ਰਹਿ ਸਕਦੀਆਂ। ਜਦੋਂ ਹੀ ਇਸ ਚੀਜ਼ ਦੇ ਬਾਰੇ 'ਚ ਦਿਨਸ਼ਾ ਵਾਚਾ ਨੂੰ ਪਤਾ ਲੱਗਦਾ ਤਾਂ ਉਹ ਬਹੁਤ ਹੀ ਜ਼ਿਆਦਾ ਗੁੱਸੇ ਹੁੰਦੇ ਆ ਤੇ ਇਸ ਤੋਂ ਬਾਅਦ ਮੁਹੰਮਦ ਅਲੀ ਜਿਨਾਹ ਨੂੰ ਇੱਕ ਸਖਤ ਹੁਕਮ ਦਿੱਤਾ ਜਾਂਦਾ ਕਿ ਕਦੇ ਵੀ ਤੁਸੀਂ ਰੁਤੀ ਬਾਈ ਦੇ ਨੇੜੇ ਤੇੜੇ ਨਹੀਂ ਦਿਖਣੇ ਚਾਹੀਦੇ। ਪਰ ਉਦੋਂ ਤੱਕ ਇਹ ਦੋਨੇ ਇੱਕ ਦੂਸਰੇ ਦੇ ਪ੍ਰਤੀ ਇੰਨੇ ਕੁ ਜ਼ਿਆਦਾ ਇਹਨਾਂ ਦੀ ਖਿੱਚ ਹੋ ਜਾਂਦੀ ਆ ਕਿ ਇਸ ਰਿਲੇਸ਼ਨ ਨੂੰ ਦਿਨਸ਼ਾ ਵਾਚਾ ਚਾਹ ਕੇ ਵੀ ਨਹੀਂ ਤੋੜ ਸਕੇ। ਤੇ ਇੱਕ ਦਿਨ ਕੀ ਹੁੰਦਾ, ਤੇ ਇਹ ਗੱਲ ਉਦੋਂ ਦੀ ਆ ਜਦੋਂ ਮੁਹੰਮਦ ਅਲੀ ਜਿਨਾਹ ਇੱਕ ਨੈਸ਼ਨਲ ਲੈਵਲ ਦੇ ਬਹੁਤ ਵੱਡੇ ਲੀਡਰ ਬਣ ਚੁੱਕੇ ਹੁੰਦੇ ਆ ਤੇ ਆਜ਼ਾਦੀ ਦਾ ਜਿਹੜਾ ਵੀ ਸੰਗਰਾਮ ਆ, ਆਜ਼ਾਦੀ ਦੀ ਲੜਾਈ ਆਪਣੇ ਸਿਖਰਾਂ ਦੇ ਉੱਪਰ ਚੱਲ ਰਹੀ ਆ। ਬਿਲਕੁਲ ਇਹੋ ਜਿਹੇ ਟਾਈਮ ਦੇ ਉੱਪਰ ਅਖਬਾਰਾਂ ਦੇ ਵਿੱਚ ਇੱਕ ਨਿਊਜ਼ ਆਉਣੀ ਸ਼ੁਰੂ ਹੁੰਦੀ ਆ ਕਿ ਮੁਹੰਮਦ ਅਲੀ ਜਿਨਾਹ ਗਾਇਬ ਹੋ ਚੁੱਕੇ ਆ, ਉਹਨਾਂ ਦਾ ਕਿਤੇ ਅਤਾ ਪਤਾ ਨਹੀਂ ਲੱਗ ਰਿਹਾ। ਪਰ ਜਿਹੜੀ ਚੀਜ਼ ਮੀਡੀਆ ਨੂੰ ਪਤਾ ਨਹੀਂ ਲੱਗੀ ਉਹ ਇਹ ਆ ਕਿ ਉਹਨਾਂ ਦੇ ਨਾਲ ਨਾਲ ਗਾਇਬ ਹੋਣ ਵਾਲਾ ਇੱਕ ਹੋਰ ਇਨਸਾਨ ਆ, ਉਹ ਹੈਗੀ ਆ ਸੋਲਾਂ ਸਾਲ ਦੀ ਰੁਤੀ ਬਾਈ। ਸਿਰਫ ਦੋ ਦਿਨ ਤੋਂ ਬਾਅਦ ਇਹ ਦੋਨੇ ਜਾਣੇ ਵਾਪਸ ਅਪੀਅਰ ਹੁੰਦੇ ਆ, ਲੋਕਾਂ ਦੇ ਸਾਹਮਣੇ ਆਉਂਦੇ ਆ, ਪਰ ਇਸ ਵਾਰ ਆਉਂਦੇ ਆ ਇੱਕ ਜੋੜੇ ਦੇ ਤੌਰ ਤੇ। ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਚੋਰੀ-ਚੋਰੀ ਵਿਆਹ ਕਰਵਾ ਲਿਆ। ਇਹ ਖਬਰ ਪੂਰੇ ਇੰਡੀਆ ਦੇ ਵਿੱਚ ਜੰਗਲ ਦੀ ਅੱਗ ਦੀ ਤਰ੍ਹਾਂ ਫੈਲਦੀ ਆ, ਸਪੈਸ਼ਲੀ ਪਾਰਸੀ ਫੈਮਲੀਜ਼ ਦੇ ਵਿੱਚ, ਪਾਰਸੀ ਲੋਕਾਂ ਦੀ ਸੁਸਾਇਟੀ ਦੇ ਵਿੱਚ, ਕਿਉਂਕਿ ਮੁਹੰਮਦ ਅਲੀ ਜਿਨਾਹ ਇੱਕ ਮੁਸਲਮਾਨ ਨੇ ਤੇ ਦੂਸਰਾ ਉਮਰ ਦਾ ਫਰਕ ਤਕਰੀਬਨ ਬਾਈ ਸਾਲ ਦਾ ਵਾ। ਮੁਹੰਮਦ ਅਲੀ ਜਿਨਾਹ ਦੇ ਉੱਪਰ ਬਹੁਤ ਜ਼ਿਆਦਾ ਕਿਤਾਬਾਂ ਲਿਖੀਆਂ ਗਈਆਂ ਨੇ ਤੇ ਤਕਰੀਬਨ ਇੱਕ ਚੀਜ਼ ਹਰੇਕ ਦੇ ਵਿੱਚ ਕਾਮਨ ਆ, ਭਾਵੇਂ ਉਹ ਕਿਤਾਬ ਉਹਨਾਂ ਦੀ ਆਪਣੀ ਬੇਟੀ ਨੇ ਲਿਖੀ ਹੋਵੇ, ਚਾਹੇ ਉਹਨਾਂ ਦੀ ਆਪਣੀ ਸਿਸਟਰ ਨੇ ਲਿਖੀ ਹੋਵੇ ਜਾਂ ਕਿਸੇ ਹੋਰ ਨੇ, ਉਹ ਇਹ ਆ ਕਿ ਮੁਹੰਮਦ ਅਲੀ ਜਿਨਾਹ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਇੱਕ ਇਨਸਾਨ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਤਾਂ ਉਹ ਇਹੀ ਸੋਲਾਂ ਸਾਲ ਦੀ ਰੁਤੀ ਬਾਈ ਨਾਮ ਦੀ ਲੜਕੀ ਸੀ। ਪਰ ਹੁਣ ਵਿਆਹ ਤੋਂ ਫੌਰਨ ਬਾਅਦ ਮੁਹੰਮਦ ਅਲੀ ਜਿਨਾਹ ਆਪਣੀਆਂ ਉਹੀ ਪੋਲੀਟੀਕਲ ਜ਼ਿੰਮੇਵਾਰੀਆਂ ਦੇ ਵੱਲ ਨੂੰ ਚਲੇ ਜਾਂਦੇ ਆ ਤੇ ਰੁਤੀ ਬਾਈ ਨੂੰ ਪੂਰੀ ਤਰ੍ਹਾਂ ਦੇ ਨਾਲ ਇਗਨੋਰ ਕਰ ਦਿੰਦੇ ਆ। ਹਾਲਤ ਆਪਸ ਦੇ ਵਿੱਚ ਇੰਨੇ ਕੁ ਬੁਰੇ ਹੋ ਜਾਂਦੇ ਆ ਕਿ ਸਾਲ ਉੱਨੀ ਸੌ ਅਠਾਈ ਦੇ ਵਿੱਚ ਰੁਤੀ ਬਾਈ ਆਪਣੀ ਅੱਠ ਸਾਲ ਦੀ ਬੇਟੀ ਦੀਨਾ ਨੂੰ ਨਾਲ ਲੈ ਕੇ ਮੁੰਬਈ ਦੇ ਹੋਟਲ ਤਾਜ ਦੇ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ ਤੇ ਇੱਥੇ ਹੀ ਉਹਨਾਂ ਦੀ ਇਸ ਤੋਂ ਸਿਰਫ ਕੁਝ ਟਾਈਮ ਤੋਂ ਬਾਅਦ ਬਹੁਤ ਹੀ ਭੇਤ ਭਰੇ ਹਾਲਤ ਦੇ ਵਿੱਚ ਮੌਤ ਹੁੰਦੀ ਆ, ਜਿਹਨੂੰ ਕਿ ਬਾਅਦ ਦੇ ਵਿੱਚ ਉਹਨਾਂ ਦੋਨਾਂ ਦੀ ਬੇਟੀ ਦੀਨਾ ਨੇ ਇੱਕ ਆਤਮ ਹੱਤਿਆ ਕਿਹਾ ਵਾ। ਹੁਣ ਮੈਂ ਤੁਹਾਨੂੰ ਸੁਣਾਉਣ ਲੱਗਿਆ ਕੁਝ ਬਹੁਤ ਹੀ ਅਜੀਬ ਰਹੱਸਮਈ ਕਹਾਣੀਆਂ ਮੁਹੰਮਦ ਅਲੀ ਜਿਨਾਹ ਦੀ ਮੌਤ ਦੇ ਨਾਲ ਰਿਲੇਟਡ। ਪਾਕਿਸਤਾਨ ਦੇ ਬਣਨ ਸਾਰ ਹੀ ਮੁਹੰਮਦ ਅਲੀ ਜਿਨਾਹ ਦਾ ਮੁਸਲਿਮ ਲੀਗ ਦੇ ਨਾਲ ਜਿਹੜਾ ਰਿਲੇਸ਼ਨ ਹੁੰਦਾ, ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋ ਜਾਂਦਾ। ਪਰ ਉਦੋਂ ਤੱਕ ਮੁਹੰਮਦ ਅਲੀ ਜਿਨਾਹ ਦੀ ਜਿਹੜੀ ਸਿਹਤ ਹੁੰਦੀ ਆ, ਉਹ ਬਹੁਤ ਹੱਦ ਤੱਕ ਵਿਗੜ ਜਾਂਦੀ ਆ। ਉਹ ਟੀਬੀ ਦੇ ਮਰੀਜ਼ ਹੁੰਦੇ ਆ। ਇਹ ਸਭ ਕੁਝ ਜਾਣਨ ਦੇ ਬਾਵਜੂਦ ਉਹਨਾਂ ਨੂੰ ਉਹਨਾਂ ਦੇ ਡਾਕਟਰਸ ਸਭ ਤੋਂ ਪਹਿਲਾਂ ਕੋਇਟਾ ਤੇ ਉਸ ਤੋਂ ਬਾਅਦ ਬਲੋਚਿਸਤਾਨ ਦੇ ਨੇੜੇ ਦੇ ਇੱਕ ਸ਼ਹਿਰ ਦੇ ਵਿੱਚ ਰਹਿਣ ਦੇ ਲਈ ਭੇਜਿਆ ਜਾਂਦਾ। ਇੱਕ ਟੀਬੀ ਦੇ ਮਰੀਜ਼ ਨੂੰ ਤੁਸੀਂ ਕਿਸੇ ਵੀ ਠੰਡੀ ਥਾਂ ਦੇ ਉੱਪਰ ਰਹਿਣ ਦੇ ਲਈ ਨਹੀਂ ਭੇਜ ਸਕਦੇ। ਇੱਕ ਕਾਮਨ ਸੈਂਸ ਆ ਜਿਹੜੀ ਆਲਮੋਸਟ ਹਰੇਕ ਨੂੰ ਪਤਾ ਵਾ। ਫਿਰ ਵੀ ਪਾਕਿਸਤਾਨ ਦੇ ਡਾਕਟਰਾਂ ਨੇ ਮੁਹੰਮਦ ਅਲੀ ਜਿਨਾਹ ਨੂੰ ਉੱਥੇ ਕਿਉਂ ਭੇਜਿਆ, ਇਸ ਚੀਜ਼ ਅੱਜ ਵੀ ਰਹੱਸ ਬਣੇ ਹੋਏ ਆ। ਅੱਜ ਵੀ ਇਹਦੇ ਉੱਪਰ ਬਹੁਤ ਜ਼ਿਆਦਾ ਡਿਬੇਟਸ ਹੁੰਦੀਆਂ ਰਹਿੰਦੀਆਂ ਨੇ ਤੇ ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਦੇ ਪਿੱਛੇ ਪਾਕਿਸਤਾਨ ਦੇ ਬਹੁਤ ਵੱਡੇ ਵੱਡੇ ਲੀਡਰਾਂ ਦੀ ਸਾਜ਼ਿਸ਼ ਦਾ ਸ਼ੱਕ ਹੋਣਾ ਜਤਾਉਂਦੇ ਆ। ਮੁਹੰਮਦ ਅਲੀ ਜਿਨਾਹ ਦੇ ਮੌਤ ਤੋਂ ਪਹਿਲਾਂ ਦੇ ਤਿੰਨ ਕੁ ਮਹੀਨੇ ਸਿਰਫ ਉਹਨਾਂ ਦੇ ਨਾਲ ਉਹਨਾਂ ਦੇ ਆਪਣੇ ਭੈਣ ਫਾਤਿਮਾ ਹੁੰਦੇ ਆ, ਹੋਰ ਉਹਨਾਂ ਦੇ ਨਾਲ ਕੋਈ ਵੀ ਸਰਕਾਰੀ ਅਧਿਕਾਰੀ ਨਹੀਂ ਹੁੰਦਾ। ਤੇ ਇਹਨਾਂ ਤੋਂ ਇਲਾਵਾ ਜਾਂ ਫਿਰ ਸਿਰਫ ਹੁੰਦੇ ਆ ਡਾਕਟਰ ਡਾਕਟਰ ਇਲਾਹੀ ਬਖਸ਼। ਤੇ ਸਭ ਤੋਂ ਪਹਿਲਾਂ ਇਹ ਡਾਕਟਰ ਇਲਾਹੀ ਬਖਸ਼ ਨੇ ਜਿਹੜੇ ਇਹ ਚੀਜ਼ ਜਾਣਦੇ ਆ ਕਿ ਮੁਹੰਮਦ ਅਲੀ ਜਿਨਾਹ ਨੂੰ ਟੀਬੀ ਆ। ਤੇ ਜਦੋਂ ਡਾਕਟਰ ਇਲਾਹੀ ਬਖਸ਼ ਮੁਹੰਮਦ ਅਲੀ ਜਿਨਾਹ ਨੂੰ ਇਹ ਚੀਜ਼ ਦੱਸਦੇ ਆ ਕਿ ਤੁਹਾਨੂੰ ਟੀਬੀ ਆ, ਤਾਂ ਇੱਥੇ ਆ ਕੇ ਮੁਹੰਮਦ ਅਲੀ ਜਿਨਾਹ ਇੱਕ ਇਹੋ ਜਿਹੀ ਚੀਜ਼ ਕਹਿੰਦੇ ਆ ਜਿਹੜੀ ਇਤਿਹਾਸ ਦੇ ਵਿੱਚ ਹਮੇਸ਼ਾ ਦੇ ਲਈ ਦਰਜ ਹੋ ਜਾਂਦੀ ਆ। ਮੁਹੰਮਦ ਅਲੀ ਜਿਨਾਹ ਇੱਥੇ ਇਹ ਕਹਿੰਦੇ ਆ, ਮੈਨੂੰ ਬਾਰਾਂ ਸਾਲ ਤੋਂ ਪਤਾ ਵਾ ਕਿ ਮੈਨੂੰ ਟੀਬੀ ਆ, ਪਰ ਇਹ ਰਾਜ਼ ਅੱਜ ਸਿਰਫ ਤੁਹਾਨੂੰ ਪਤਾ ਲੱਗਿਆ। ਤੁਸੀਂ ਸਿਰਫ ਤੀਸਰੇ ਇਨਸਾਨ ਹੋ ਜਿਨ੍ਹਾਂ ਨੂੰ ਇਹ ਚੀਜ਼ ਪਤਾ ਲੱਗੀ ਆ। ਤੁਹਾਡੇ ਤੋਂ ਪਹਿਲਾਂ ਬੰਬੇ ਦੇ ਇੱਕ ਡਾਕਟਰ ਜੇ ਐਲ ਪਾਟਿਲ ਸਿਰਫ ਉਹ ਇੱਕ ਡਾਕਟਰ ਰਹੇ ਆ ਜਿਨ੍ਹਾਂ ਨੂੰ ਮੇਰੀ ਇਸ ਬਿਮਾਰੀ ਦੇ ਬਾਰੇ 'ਚ ਪਤਾ ਸੀ ਤੇ ਉਹਨਾਂ ਨੂੰ ਬਿਲਕੁਲ ਸਟਾਰਟਿੰਗ ਤੋਂ ਇਹ ਚੀਜ਼ ਦਾ ਪਤਾ ਸੀ, ਪਰ ਮੇਰੇ ਕਹਿਣ ਦੇ ਉੱਤੇ ਉਹਨਾਂ ਨੇ ਇਹ ਭੇਤ ਅੱਜ ਤੱਕ ਵੀ ਦੁਨੀਆ ਦੇ ਸਾਹਮਣੇ ਨਹੀਂ ਖੋਲ੍ਹਿਆ। ਉਹਦਾ ਕਾਰਨ ਇਹ ਆ, ਇਸ ਤੋਂ ਅੱਗੇ ਮੁਹੰਮਦ ਅਲੀ ਜਿਨਾਹ ਖੁਦ ਡਾਕਟਰ ਇਲਾਹੀ ਬਖਸ਼ ਨੂੰ ਇਹ ਚੀਜ਼ ਕਹਿੰਦੇ ਆ ਕਿ ਜੇ ਕਿਤੇ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਜਾਂ ਸਰਦਾਰ ਪਟੇਲ ਤੇ ਜਾਂ ਮਾਊਂਟ ਬੈਟਨ, ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਮੇਰੀ ਬਿਮਾਰੀ ਦੇ ਬਾਰੇ 'ਚ ਪਤਾ ਲੱਗ ਜਾਂਦਾ ਤੇ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਮੈਂ ਮਰਨ ਕੰਢੇ ਆ, ਮੇਰੀ ਮੌਤ ਬਹੁਤ ਹੀ ਨੇੜੇ ਆ, ਤਾਂ ਫਿਰ ਪਾਕਿਸਤਾਨ ਦੇ ਬਣਨ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਹੁਣ ਇਹ ਗੱਲ ਮੁਹੰਮਦ ਅਲੀ ਜਿਨਾਹ ਨੇ ਇਸ ਕਰਕੇ ਕਹੀ ਕਿਉਂਕਿ ਪੂਰੀ ਮੁਸਲਿਮ ਲੀਗ ਦੇ ਵਿੱਚ ਸਿਰਫ ਇੱਕ ਹੀ ਕੱਦਾਵਰ ਲੀਡਰ ਸੀ, ਉਹ ਸੀਗੇ ਖੁਦ ਮੁਹੰਮਦ ਅਲੀ ਜਿਨਾਹ। ਜੇ ਉਹਨਾਂ ਦੇ ਹਟਣ ਤੋਂ ਜਾਂ ਜੇ ਇਹ ਪਤਾ ਹੁੰਦਾ ਕਿ ਉਹਨਾਂ ਦੀ ਮੌਤ ਤਾਂ ਬਹੁਤ ਨੇੜੇ ਆ, ਤਾਂ ਮਹਾਤਮਾ ਗਾਂਧੀ ਜਾਂ ਪੰਡਿਤ ਜਵਾਹਰ ਲਾਲ ਨਹਿਰੂ ਬਾਕੀ ਦੇ ਮੁਸਲਿਮ ਲੀਗ ਦੇ ਲੀਡਰਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਮਨਾ ਸਕਦੇ ਸੀ ਤੇ ਪਾਕਿਸਤਾਨ ਬਣਨ ਤੋਂ ਰੋਕਿਆ ਜਾ ਸਕਦਾ ਸੀ। ਤੇ ਇਹੀ ਚੀਜ਼ ਮੁਹੰਮਦ ਅਲੀ ਜਿਨਾਹ ਨਹੀਂ ਚਾਹੁੰਦੇ ਸੀ। ਇਹ ਇੱਕ ਬਹੁਤ ਹੀ ਵੱਡਾ ਬਿਆਨ ਸੀਗਾ ਜਿਹੜਾ ਉਹਨਾਂ ਨੇ ਆਪਣੇ ਡੈਥ ਬੈੱਡ ਦੇ ਉੱਪਰ ਦਿੱਤਾ।
ਅਗਲਾ ਕਿੱਸਾ ਹੈ ਉਸ ਟਾਈਮ ਦੇ ਜਾਂ ਕਹਿ ਲਓ ਕਿ ਪਾਕਿਸਤਾਨ ਦੇ ਸਭ ਤੋਂ ਪਹਿਲੇ ਪ੍ਰਧਾਨ ਮੰਤਰੀ ਲਿਆਕਤ ਅਲੀ ਹੋਣਾ ਦੇ ਨਾਲ। ਮੁਹੰਮਦ ਅਲੀ ਜਿਨਾਹ ਜਦੋਂ ਆਪਣੀ ਮੌਤ ਤੋਂ ਸਿਰਫ ਕੁਝ ਹਫ਼ਤੇ ਪਹਿਲਾਂ ਆਪਣੇ ਬੈੱਡ ਦੇ ਉੱਪਰ ਪਏ ਹੁੰਦੇ ਆ, ਤਾਂ ਉਸ ਟਾਈਮ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ ਉੱਥੇ ਪਹੁੰਚਦੇ ਆ ਬਿਨਾਂ ਪਹਿਲਾਂ ਹੀ ਇਸ ਚੀਜ਼ ਦੇ ਬਾਰੇ ਦੱਸੇ ਹੋਏ। ਮੁਹੰਮਦ ਅਲੀ ਜਿਨਾਹ ਦੇ ਆਪਣੇ ਸਕੇ ਭੈਣ ਫਾਤਿਮਾ, ਜਿਹੜੇ ਉਹਨਾਂ ਦੀ ਦੇਖਭਾਲ ਕਰ ਰਹੇ ਸੀ, ਉਹ ਉੱਪਰ ਮੁਹੰਮਦ ਅਲੀ ਜਿਨਾਹ ਦੇ ਕੋਲ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਲਿਆਕਤ ਅਲੀ ਖਾਨ ਤੁਹਾਨੂੰ ਮਿਲਣਾ ਚਾਹੁੰਦੇ ਆ। ਤਾਂ ਇੱਥੇ ਜਿਨਾਹ ਆਪਣੀ ਭੈਣ ਨੂੰ ਹੱਸ ਕੇ ਕਹਿੰਦੇ ਆ, ਉਹਨਾਂ ਦਾ ਅਸਲੀ ਨਾਮ ਹੈ ਫਾਤਿਮਾ, ਪਰ ਮੁਹੰਮਦ ਅਲੀ ਜਿਨਾਹ ਇੱਕ ਭਾਈ ਭੈਣ ਦੇ ਰਿਸ਼ਤੇ ਦੇ ਵਿੱਚ ਜਿਵੇਂ ਆਪਾਂ ਛੋਟੇ ਨਾਮ ਰੱਖੇ ਹੁੰਦੇ ਆ, ਉਹਨਾਂ ਨੂੰ ਫਾਤੀ ਕਹਿੰਦੇ ਸੀ। ਤਾਂ ਉਹਨਾਂ ਨੂੰ ਹੱਸ ਕੇ ਕਹਿੰਦੇ ਆ ਕਿ ਫਾਤੀ, ਉਹ ਮੇਰਾ ਪਤਾ ਲੈਣ ਨਹੀਂ ਆਏ, ਉਹ ਸਿਰਫ ਇਹ ਦੇਖਣ ਆਏ ਆ ਕਿ ਮੈਂ ਹੋਰ ਕਿੰਨੇ ਕੁ ਦਿਨ ਜਿਉਂਦਾ ਵਾਂ ਤੇ ਮੈਂ ਆਪਣੀ ਮੌਤ ਦੇ ਹੁਣ ਕਿੰਨਾ ਕੁ ਨੇੜੇ ਪਹੁੰਚ ਚੁੱਕਿਆ ਵਾਂ। ਇਸ ਸਾਰੀ ਮੁਲਾਕਾਤ ਦਾ ਜ਼ਿਕਰ ਫਾਤਿਮਾ ਹੋਣਾ ਨੇ ਆਪਣੇ ਭਾਈ ਮੁਹੰਮਦ ਅਲੀ ਜਿਨਾਹ ਦੇ ਉੱਪਰ ਲਿਖੀ ਹੋਈ ਬੁੱਕ ਮਾਈ ਬ੍ਰਦਰ ਦੇ ਵਿੱਚ ਜ਼ਿਕਰ ਕੀਤਾ ਹੋਇਆ। ਤੇ ਇਸ ਤੋਂ ਬਾਅਦ ਫਾਤਿਮਾ ਜਿਨਾਹ ਹੋਣਾ ਨੂੰ ਕਹਿੰਦੇ ਆ ਕਿ ਤੁਸੀਂ ਬਹੁਤ ਜ਼ਿਆਦਾ ਥੱਕੇ ਹੋਏ ਹੋ, ਬਹੁਤ ਬਿਮਾਰ ਹੋ ਤੇ ਅੱਜ ਬਹੁਤ ਦੇਰ ਹੋ ਚੁੱਕੀ ਆ, ਉਹ ਤੁਹਾਨੂੰ ਕੱਲ੍ਹ ਮਿਲ ਲੈਣਗੇ। ਪਰ ਇੱਥੇ ਮੁਹੰਮਦ ਅਲੀ ਜਿਨਾਹ ਕਹਿੰਦੇ ਆ ਕਿ ਨਹੀਂ, ਮੈਂ ਲਿਆਕਤ ਅਲੀ ਖਾਨ ਨੂੰ ਇੰਨਾ ਜ਼ਿਆਦਾ ਖੁਸ਼ ਹੋਣ ਦਾ ਮੌਕਾ ਨਹੀਂ ਦੇਣਾ ਚਾਹੁੰਦਾ। ਤੇ ਇਸ ਤੋਂ ਬਾਅਦ ਉਹ ਬਹੁਤ ਔਖੇ ਹੋ ਕੇ ਆਪਣੇ ਬੈੱਡ ਤੋਂ ਉੱਠਦੇ ਆ, ਆਪਣੇ ਸਭ ਤੋਂ ਵਧੀਆ ਕੱਪੜੇ ਪਾਉਂਦੇ ਆ ਤੇ ਲਿਆਕਤ ਅਲੀ ਖਾਨ ਹੋਣਾ ਨੂੰ ਪੂਰਾ ਇੱਕ ਘੰਟਾ ਮਿਲਦੇ ਆ। ਇਸ ਤੋਂ ਅੱਗੇ ਕਿਤਾਬ ਦੇ ਵਿੱਚ ਫਾਤਿਮਾ ਇਹ ਲਿਖਦੇ ਆ ਕਿ ਇੱਕ ਵਾਰ ਜਦੋਂ ਲਿਆਕਤ ਅਲੀ ਖਾਨ ਹੋਣਾ ਨੇ ਮੁਹੰਮਦ ਅਲੀ ਜਿਨਾਹ ਨੂੰ ਦੇਖ ਲਿਆ ਤੇ ਸ਼ਾਇਦ ਉਹਨਾਂ ਨੂੰ ਅੰਦਾਜ਼ਾ ਉਹਨਾਂ ਦੀ ਬਿਮਾਰੀ ਦਾ ਲੱਗ ਚੁੱਕਿਆ ਸੀ ਤੇ ਇਹ ਵੀ ਕਿ ਉਹਨਾਂ ਦਾ ਅੰਤ ਬਹੁਤ ਨੇੜੇ ਆ। ਤਾਂ ਉਸ ਤੋਂ ਬਾਅਦ ਲਿਆਕਤ ਅਲੀ ਖਾਨ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ ਮੂਡ ਦੇ ਵਿੱਚ ਦਿਖੇ ਤੇ ਉਹ ਮੇਰੇ ਨਾਲ ਤਕਰੀਬਨ ਅੱਧਾ ਘੰਟਾ ਚੁਟਕਲੇ ਤੇ ਹੋਰ ਮਜ਼ਾਕ ਕਰਦੇ ਰਹੇ। ਤੀਸਰਾ ਕਿੱਸਾ ਹੈ ਮੁਹੰਮਦ ਅਲੀ ਜਿਨਾਹ ਦੇ ਆਪਣੇ ਫੇਵਰਟ ਕੁੱਕ ਦੇ ਨਾਲ ਰਿਲੇਟਡ। ਡਾਕਟਰ ਇਲਾਹੀ ਬਖਸ਼ ਇੱਕ ਦਿਨ ਬੀਬੀ ਫਾਤਿਮਾ ਨੂੰ ਇਹ ਪੁੱਛਦੇ ਆ ਕਿ ਕੋਈ ਇਸ ਤਰ੍ਹਾਂ ਦਾ ਖਾਣਾ ਹੈ ਜਿਹੜਾ ਜਿਨਾਹ ਸਾਹਿਬ ਖਾਣਾ ਪਸੰਦ ਕਰਦੇ ਆ, ਕਿਉਂਕਿ ਅੱਜ ਕੱਲ੍ਹ ਇਹ ਕੁਛ ਵੀ ਨਹੀਂ ਖਾ ਰਹੇ, ਪਰ ਅਸਲ ਦੇ ਵਿੱਚ ਇਹਨਾਂ ਨੂੰ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਆ। ਤਾਂ ਇੱਥੇ ਬੀਬੀ ਫਾਤਿਮਾ ਇਹ ਕਹਿੰਦੇ ਆ ਕਿ ਜਦੋਂ ਅਸੀਂ ਬੰਬੇ ਰਹਿੰਦੇ ਸੀ ਤਾਂ ਇਹਨਾਂ ਦਾ ਇੱਕ ਫੇਵਰਟ ਕੁੱਕ ਹੁੰਦਾ ਸੀ, ਪਰ ਵੰਡ ਤੋਂ ਬਾਅਦ ਉਹ ਕੁੱਕ ਪਤਾ ਹੀ ਨਹੀਂ ਕਿੱਥੇ ਚਲਾ ਗਿਆ, ਸਾਨੂੰ ਅੱਜ ਉਹਦਾ ਕੋਈ ਵੀ ਪਤਾ ਨਹੀਂ ਹੈ। ਤਾਂ ਇੱਥੇ ਡਾਕਟਰ ਇਲਾਹੀ ਬਖਸ਼ ਉਸੇ ਟਾਈਮ ਪਾਕਿਸਤਾਨ ਦੇ ਪੰਜਾਬ ਦੀ ਗੌਰਮੈਂਟ ਨੂੰ ਉਹਨਾਂ ਨੂੰ ਇਹ ਚੀਜ਼ ਦੇ ਬਾਰੇ ਚ ਦੱਸਦੇ ਆ ਕਿਸੇ ਵੀ ਤਰ੍ਹਾਂ ਦੇ ਨਾਲ ਉਸ ਕੁੱਕ ਨੂੰ ਲੱਭਿਆ ਜਾਵੇ। ਕੁਛ ਹੀ ਦਿਨਾਂ ਦੇ ਵਿੱਚ ਉਸ ਕੁੱਕ ਨੂੰ ਲੱਭਿਆ ਜਾਂਦਾ ਤੇ ਫੌਰਨ ਉਹਨੂੰ ਮੁਹੰਮਦ ਅਲੀ ਜਿਨਾਹ ਹੋਣਾ ਦੇ ਘਰੇ ਭੇਜਿਆ ਜਾਂਦਾ। ਤੇ ਇਸ ਵਾਰ ਜਦੋਂ ਮੁਹੰਮਦ ਅਲੀ ਜਿਨਾਹ ਆਪਣਾ ਖਾਣਾ ਉਸ ਕੁੱਕ ਦਾ ਬਣਿਆ ਹੋਇਆ ਖਾਂਦੇ ਆ ਤਾਂ ਉਹ ਖਾਣਾ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਤੇ ਖਾਣਾ ਖਾ ਕੇ ਉਹ ਆਪਣੀ ਭੈਣ ਫਾਤਿਮਾ ਹੋਣਾ ਨੂੰ ਕਹਿੰਦੇ ਆ ਕਿ ਫਾਤੀ, ਅੱਜ ਦਾ ਖਾਣਾ ਬਿਲਕੁਲ ਉਸ ਤਰ੍ਹਾਂ ਦਾ ਵਾ ਜਿਵੇਂ ਆਪਣਾ ਬੰਬੇ ਵਾਲਾ ਕੁੱਕ ਬਣਾਉਂਦਾ ਹੁੰਦਾ ਸੀ। ਤਾਂ ਇੱਥੇ ਬੀਬੀ ਫਾਤਿਮਾ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਇਹ ਖਾਣਾ ਉਸੇ ਕੁੱਕ ਨੇ ਬਣਾਇਆ ਵਾ। ਤੇ ਇਸ ਤੋਂ ਬਾਅਦ ਉਹ ਪੂਰੀ ਦੀ ਪੂਰੀ ਗੱਲ ਉਹਨਾਂ ਨੂੰ ਦੱਸਦੇ ਆ ਕਿ ਕਿਵੇਂ ਉਸ ਕੁੱਕ ਨੂੰ ਲੱਭਿਆ ਗਿਆ ਤੇ ਫਾਈਨਲੀ ਵਾਪਸ ਲਿਆਂਦਾ ਗਿਆ। ਪਰ ਇੱਥੇ ਆ ਕੇ ਮੁਹੰਮਦ ਅਲੀ ਜਿਨਾਹ ਬਹੁਤ ਹੀ ਜ਼ਿਆਦਾ ਨਾਰਾਜ਼ ਹੁੰਦੇ ਆ ਤੇ ਇਹ ਕਹਿੰਦੇ ਆ ਕਿ ਅੱਛਾ, ਇਸ ਪੂਰੀ ਚੀਜ਼ ਦਾ ਖਰਚਾ ਫਿਰ ਪੰਜਾਬ ਗੌਰਮੈਂਟ ਨੇ ਦਿੱਤਾ ਹੋਣਾ। ਤਾਂ ਜਦੋਂ ਬੀਬੀ ਫਾਤਿਮਾ ਹਾਂ ਕਹਿੰਦੇ ਆ ਤਾਂ ਇੱਥੇ ਮੁਹੰਮਦ ਅਲੀ ਜਿਨਾਹ ਕਹਿੰਦੇ ਆ ਕਿ ਗੌਰਮੈਂਟ ਦਾ ਕੰਮ ਕਿਸੇ ਇੱਕ ਇਨਸਾਨ ਦੇ ਕੁੱਕ ਦਾ ਖਿਆਲ ਰੱਖਣਾ ਜਾਂ ਉਹਦਾ ਖਰਚਾ ਚੱਕਣਾ ਨਹੀਂ ਹੈਗਾ। ਤਾਂ ਇਸ ਤੋਂ ਬਾਅਦ ਉਹ ਗੌਰਮੈਂਟ ਨੂੰ ਇੱਕ ਚਿੱਠੀ ਲਿਖਦੇ ਆ ਤੇ ਜਿਹਦੇ ਵਿੱਚ ਕਹਿੰਦੇ ਆ ਕਿ ਜਿੰਨਾ ਵੀ ਖਰਚਾ ਇਸ ਬੰਦੇ ਨੂੰ ਲੱਭਣ ਦਾ ਤੇ ਇੱਥੋਂ ਤੱਕ ਲੈ ਕੇ ਆਉਣ ਦਾ ਹੋਇਆ, ਉਹ ਮੇਰੇ ਨਿੱਜੀ ਖਰਚੇ ਦੇ ਵਿੱਚੋਂ ਕੱਟਿਆ ਜਾਵੇ। ਹੁਣ ਕੁਝ ਕਿੱਸੇ ਮੁਹੰਮਦ ਅਲੀ ਜਿਨਾਹ ਹੋਣਾਂ ਦੀ ਮੌਤ ਦੇ ਨਾਲ। ਗਿਆਰਾਂ ਸਤੰਬਰ ਉੱਨੀ ਸੌ ਅਠਤਾਲੀ ਦਾ ਦਿਨ ਆ, ਇਹ ਉਹੀ ਦਿਨ ਆ ਜਿਸ ਦਿਨ ਮੁਹੰਮਦ ਅਲੀ ਜਿਨਾਹ ਹੋਣਾਂ ਦੀ ਮੌਤ ਹੁੰਦੀ ਆ। ਸ਼ਾਮ ਦੇ ਸਵਾ ਚਾਰ ਵੱਜ ਚੁੱਕੇ ਆ। ਇੱਕ ਸਪੈਸ਼ਲ ਪਲੇਨ ਪਾਕਿਸਤਾਨ ਦੇ ਮੌਰੀਪੁਰ ਏਅਰਪੋਰਟ ਉਤਰਦਾ ਵਾ ਤੇ ਜਿਹਦੇ ਵਿੱਚ ਸਟ੍ਰੈਚਰ ਦੇ ਉੱਪਰ ਲੇਟੇ ਹੋਇਆ ਮੁਹੰਮਦ ਅਲੀ ਜਿਨਾਹ, ਪਾਕਿਸਤਾਨ ਦਾ ਸਭ ਤੋਂ ਤਾਕਤਵਰ ਇਨਸਾਨ। ਪਰ ਏਅਰਪੋਰਟ ਦੇ ਉੱਪਰ ਉਹਨਾਂ ਨੂੰ ਲੈਣ ਨੂੰ ਜਾਂ ਈਵਨ ਉਹਨਾਂ ਨੂੰ ਮਿਲਣ ਲਈ ਜਾਂ ਦੇਖਣ ਲਈ ਉੱਥੇ ਕੋਈ ਵੀ ਨਹੀਂ ਹੈਗਾ। ਉਹਨਾਂ ਨੂੰ ਜਿਵੇਂ ਕਿਵੇਂ ਕਰਕੇ ਸਟ੍ਰੈਚਰ ਤੋਂ ਜਹਾਜ਼ ਤੋਂ ਉਤਾਰਿਆ ਜਾਂਦਾ ਤੇ ਉਸ ਤੋਂ ਬਾਅਦ ਆਰਮੀ ਵਾਲੇ ਆਪਣੀ ਇੱਕ ਐਂਬੂਲੈਂਸ ਭੇਜਦੀ ਆ, ਜਿਹਦੇ ਨਾਲ ਉਹ ਆਪਣੇ ਘਰੇ ਉੱਥੇ ਕਰਾਚੀ ਜਾ ਸਕਦੇ ਆ। ਉਹਨਾਂ ਦੇ ਭੈਣ ਬੀਬੀ ਫਾਤਮਾ ਬਾਰ-ਬਾਰ ਲੋਕਾਂ ਨੂੰ ਕਹਿ ਰਹੇ ਆ ਕਿ ਜਰਾ ਜਲਦੀ ਕਰੋ, ਇਹਨਾਂ ਨੂੰ ਡਾਕਟਰ ਨੂੰ ਦਿਖਾਉਣ ਦੀ ਲੋੜ ਆ। ਪਰ ਐਨ ਰਸਤੇ ਇਹ ਐਂਬੂਲੈਂਸ ਰੁਕ ਜਾਂਦੀ ਆ। ਉਹਦਾ ਕਾਰਨ ਇਹ ਆ ਕਿ ਇਸ ਐਂਬੂਲੈਂਸ ਦਾ ਪੈਟਰੋਲ ਮੁੱਕ ਚੁੱਕਿਆ ਵਾ। ਉਸ ਇਨਸਾਨ ਦੀ ਐਂਬੂਲੈਂਸ ਦਾ ਜਿਹਨੇ ਖੁਦ ਹੀ ਇਸ ਦੇਸ਼ ਨੂੰ ਤਿਆਰ ਕੀਤਾ ਵਾ, ਬਣਾਇਆ ਵਾ, ਤੇ ਅੱਜ ਜਦੋਂ ਇਹ ਇਨਸਾਨ ਆਪਣੇ ਆਖਰੀ ਸਾਹਾਂ ਦੇ ਉੱਪਰ ਆ, ਇਹਨੂੰ ਡਾਕਟਰ ਦੀ ਲੋੜ ਆ, ਤਾਂ ਨਾ ਤਾਂ ਏਅਰਪੋਰਟ ਦੇ ਉੱਪਰ ਉਹਨੂੰ ਲੈਣ ਦੇ ਲਈ ਕੋਈ ਹੈ ਤੇ ਜਿਹੜੀ ਐਂਬੂਲੈਂਸ ਭੇਜੀ ਗਈ ਆ, ਨਾ ਉਸ ਐਂਬੂਲੈਂਸ ਦੇ ਵਿੱਚ ਕੋਈ ਪੈਟਰੋਲ ਆ। ਤਕਰੀਬਨ ਅੱਧਾ ਘੰਟਾ ਕਰਾਚੀ ਦੀ ਸੜਕ ਦੇ ਬਿਲਕੁਲ ਵਿਚਕਾਰ ਇਹ ਐਂਬੂਲੈਂਸ ਤੇ ਇਸ ਐਂਬੂਲੈਂਸ ਦੇ ਅੰਦਰ ਮੁਹੰਮਦ ਅਲੀ ਜਿਨਾਹ ਕਿਸੇ ਵੀ ਮਦਦ ਨੂੰ ਉਡੀਕਦੇ ਰਹਿੰਦੇ ਆ। ਤਕਰੀਬਨ ਅੱਧੇ ਘੰਟੇ ਤੋਂ ਬਾਅਦ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਤੋਂ ਬਾਅਦ ਆਰਮੀ ਵਾਲੇ ਇੱਕ ਹੋਰ ਐਂਬੂਲੈਂਸ ਭੇਜਦੇ ਆ। ਬੀਬੀ ਫਾਤਮਾ ਨੇ ਤੇ ਹੋਰ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਨੂੰ ਤੇ ਇਹਨਾਂ ਤੋਂ ਇਲਾਵਾ ਮੁਹੰਮਦ ਅਲੀ ਜਿਨਾਹ ਦੇ ਅਖੀਰਲੇ ਮਹੀਨਿਆਂ ਦੇ ਵਿੱਚ ਹੋਏ ਪਾਕਿਸਤਾਨ ਦੇ ਪੋਲੀਟੀਸ਼ੀਅਨਾਂ, ਉਹਨਾਂ ਦੇ ਆਪਣੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ ਦੁਆਰਾ ਉਹਨਾਂ ਨੂੰ ਕੀਤੇ ਹੋਏ ਟਰੀਟਮੈਂਟ ਤੋਂ ਇਹ ਖਦਸ਼ੇ ਜ਼ਾਹਰ ਕੀਤੇ ਆ ਕਿ ਖੁਦ ਹੀ ਉਹਨਾਂ ਦੇ ਪੋਲੀਟੀਸ਼ੀਅਨਸ ਨੇ ਮੁਹੰਮਦ ਅਲੀ ਜਿਨਾਹ ਨੂੰ ਮੌਤ ਦੇ ਵੱਲ ਧੱਕਿਆ ਤੇ ਉਹਨਾਂ ਨੂੰ ਮੌਤ ਦੇ ਵੱਲ ਜਾਂਦਾ ਦੇਖ ਕੇ, ਰਸਤੇ 'ਚੋਂ ਹਟਦਾ ਦੇਖ ਕੇ ਇਹ ਸਾਰੇ ਦੇ ਸਾਰੇ ਲੋਕ ਬਹੁਤ ਹੀ ਜ਼ਿਆਦਾ ਖੁਸ਼ ਸੀਗੇ। ਹੁਣ ਮੈਂ ਤੁਹਾਨੂੰ ਦੱਸਦਾ ਕਿ ਪਾਕਿਸਤਾਨ ਦੇ ਰਚਨਾਹਾਰ ਮੁਹੰਮਦ ਅਲੀ ਜਿਨਾਹ ਦੀ ਮੌਤ ਤੋਂ ਬਾਅਦ ਉਹਨਾਂ ਦੀ ਆਪਣੀ ਹੀ ਭੈਣ ਬੀਬੀ ਫਾਤਮਾ ਦੇ ਨਾਲ ਵੀ ਪਾਕਿਸਤਾਨ ਕਿਸ ਤਰ੍ਹਾਂ ਦਾ ਸਲੂਕ ਕਰਦਾ ਵਾ। ਬੀਬੀ ਫਾਤਮਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਪਣੇ ਭਾਈ ਦੇ ਬਾਰੇ ਦੇ ਵਿੱਚ ਇੱਕ ਬੁੱਕ ਲਿਖਦੇ ਆ, ਮਾਈ ਬ੍ਰਦਰ। ਇੰਡੀਆ ਦੇ ਵਿੱਚ ਉਸ ਬੁੱਕ ਨੂੰ ਉਸੇ ਟਾਈਮ ਪਬਲਿਸ਼ ਕੀਤਾ ਜਾਂਦਾ, ਪਰ ਪਾਕਿਸਤਾਨ ਦੇ ਵਿੱਚ ਅਗਲੇ ਕਿੰਨੇ ਦਹਾਕੇ ਇਸ ਬੁੱਕ ਨੂੰ ਪਬਲਿਸ਼ ਹੋਣ ਤੋਂ ਰੋਕ ਲਾਈ ਜਾਂਦੀ ਆ। ਤੇ ਫਾਈਨਲੀ ਜਦੋਂ ਇਸ ਬੁੱਕ ਨੂੰ ਪਬਲਿਸ਼ ਕੀਤਾ ਜਾਂਦਾ ਤਾਂ ਇਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੂੰ ਹਟਵਾ ਦਿੱਤਾ ਜਾਂਦਾ, ਕਿਉਂਕਿ ਇਸ ਕਿਤਾਬ ਦੇ ਵਿੱਚ ਬੀਬੀ ਫਾਤਮਾ ਹੋਣਾਂ ਨੇ ਪਾਕਿਸਤਾਨ ਦੇ ਬਹੁਤ ਸਾਰੇ ਪੋਲੀਟੀਸ਼ੀਅਨਾਂ, ਬਹੁਤ ਸਾਰੇ ਮੁਹੰਮਦ ਅਲੀ ਜਿਨਾਹ ਦਾ ਇਲਾਜ ਕਰਨ ਵਾਲੇ ਡਾਕਟਰਾਂ ਦੇ ਉੱਪਰ ਸਿੱਧਾ ਸਿੱਧਾ ਉਹਨਾਂ ਦੀ ਮੌਤ ਦੇ ਵਿੱਚ ਉਹਨਾਂ ਦਾ ਹੱਥ ਹੋਣ ਦਾ ਇਲਜ਼ਾਮ ਲਾਇਆ ਵਾ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਜਿਹੜੀਆਂ ਸ਼ਾਇਦ ਪਾਕਿਸਤਾਨ ਦੇ ਉੱਚ ਤਬਕੇ ਦੇ ਲੋਕਾਂ ਨੂੰ ਚੰਗੀਆਂ ਨਹੀਂ ਲੱਗਣਗੀਆਂ।
ਹੁਣ ਆਪਾਂ ਗੱਲ ਕਰਦੇ ਹਾਂ ਮੁਹੰਮਦ ਅਲੀ ਜਿਨਾਹ ਦੇ ਧਾਰਮਿਕ ਬਿਰਤੀ ਦੀ। ਇੱਕ ਉਹ ਇਨਸਾਨ ਜਿਹੜਾ ਮੁਸਲਮਾਨਾਂ ਦੇ ਲਈ ਲੜਦਾ ਰਿਹਾ, ਉਹਨਾਂ ਦੇ ਹੱਕਾਂ ਦੇ ਲਈ ਲੜਦਾ ਰਿਹਾ ਤੇ ਉਹਨਾਂ ਦੇ ਲਈ ਇੱਕ ਅੱਡ ਦੇਸ਼ ਦੀ ਮੰਗ ਕੀਤੀ, ਸਿਰਫ ਮੰਗ ਹੀ ਨਹੀਂ ਕੀਤੀ, ਇੱਕ ਅਲੱਗ ਦੇਸ਼ ਬਣਾਤਾ। ਤੁਹਾਨੂੰ ਸ਼ਾਇਦ ਇਹ ਸੁਣ ਕੇ ਹੈਰਾਨੀ ਹੋਊਗੀ ਕਿ ਮੁਹੰਮਦ ਅਲੀ ਜਿਨਾਹ ਖੁਦ ਕਿਸੇ ਵੀ ਪਾਸਿਓਂ ਧਾਰਮਿਕ ਇਨਸਾਨ ਨਹੀਂ ਸੀਗੇ। ਕਿਸੇ ਵੀ ਮੁਸਲਮਾਨ ਇਨਸਾਨ ਦੇ ਲਈ ਜਿਹੜੀ ਚੀਜ਼ ਸਭ ਤੋਂ ਵੱਡਾ ਪਾਪ ਆ, ਇੱਕ ਸੂਰ ਦਾ ਮਾਸ ਖਾਣਾ, ਮੁਹੰਮਦ ਅਲੀ ਜਿਨਾਹ ਉਹ ਅਕਸਰ ਖਾਇਆ ਕਰਦੇ ਸੀ, ਸ਼ਰਾਬ ਪੀਂਦੇ ਸੀ ਤੇ ਇਸ ਤੋਂ ਇਲਾਵਾ ਉਹ ਜ਼ਿਆਦਾ ਕਦੇ ਵੀ ਨਮਾਜ਼ ਪੜ੍ਹਨ ਦੇ ਆਦੀ ਨਹੀਂ ਰਹੇ। ਅਗਲੀ ਚੀਜ਼ ਜਿਹੜੀ ਮੁਹੰਮਦ ਅਲੀ ਜਿਨਾਹ ਦੀ ਮੌਤ ਤੋਂ ਬਾਅਦ ਪਾਕਿਸਤਾਨ ਦੇ ਜ਼ਿਆਦਾਤਰ ਲੋਕਾਂ ਦੇ ਲਈ ਸ਼ਰਮਿੰਦਗੀ ਦਾ ਕਾਰਨ ਬਣਦੀ ਆ, ਚਾਹੇ ਉਹਦੇ ਵਿੱਚ ਕਾਰਨ ਕੋਈ ਏਡਾ ਹੈ ਨਹੀਂਗਾ, ਉਹ ਹੈਗੀ ਆ ਉਹਨਾਂ ਦਾ ਸ਼ੀਆ ਹੋਣਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਭਾਰਤ ਪਾਕਿਸਤਾਨ ਦੇ ਮੁਸਲਮਾਨ ਜ਼ਿਆਦਾਤਰ ਸੁੰਨੀ ਫਿਰਕੇ ਨਾਲ ਸੰਬੰਧ ਰੱਖਦੇ ਆ, ਕਿਉਂਕਿ ਜ਼ਿਆਦਾਤਰ ਆਪਣੇ ਇਸ ਏਰੀਏ ਦੇ ਲੋਕ ਮੁਸਲਮਾਨ ਧਰਮ ਉਦੋਂ ਅਖਤਿਆਰ ਕਰਦੇ ਆ ਮੁਗਲਾਂ ਦੇ ਆਉਣ ਤੋਂ ਬਾਅਦ, ਤੇ ਜਿਹੜੇ ਮੁਗਲ ਸੀਗੇ ਉਹ ਸੁੰਨੀ ਸੀਗੇ, ਤੇ ਸੁੰਨੀਆਂ ਤੇ ਸ਼ੀਆ ਦਾ ਆਪਸ ਦੇ ਵਿੱਚ ਕਿੰਨਾ ਕੁ ਜ਼ਿਆਦਾ ਵੈਰ ਵਿਰੋਧ ਆ, ਇਹ ਤੁਸੀਂ ਅਲੱਗ ਗੂਗਲ ਦੇ ਉੱਪਰ ਜਾ ਕੇ ਪੜ੍ਹ ਸਕਦੇ ਹੋ। ਇਹੀ ਕਾਰਨ ਰਿਹਾ ਕਿ ਮੁਹੰਮਦ ਅਲੀ ਜਿਨਾਹ ਹੋਣਾਂ ਦੇ ਜਿਹੜੇ ਸੰਸਕਾਰ ਹੁੰਦੇ ਆ, ਜਦੋਂ ਕਿਸੇ ਇਨਸਾਨ ਨੂੰ ਸਪੁਰਦੇ ਖਾਕ ਕੀਤਾ ਜਾਂਦਾ ਮੁਸਲਮਾਨ ਧਰਮ ਦੇ ਅਕੋਰਡਿੰਗ, ਉਹ ਵੀ ਦੋ ਵਾਰ ਹੁੰਦਾ। ਇੱਕ ਵਾਰ ਜਦੋਂ ਗਿਆਰਾਂ ਸਤੰਬਰ ਉੱਨੀ ਸੌ ਅਠਤਾਲੀ ਦੇ ਉਸ ਸ਼ਾਮ ਨੂੰ ਜਿਨਾਹ ਹੋਣਾਂ ਦੀ ਮੌਤ ਹੁੰਦੀ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਭੈਣ ਬੀਬੀ ਫਾਤਿਮਾ ਤੇ ਉਹਨਾਂ ਦੇ ਨਾਲ ਸਿਰਫ ਦੋ ਹੋਰ ਜਾਣੇ ਸ਼ੀਆ ਧਾਰਮਿਕ ਰਵਾਇਤਾਂ ਦੇ ਅਨੁਸਾਰ ਉਹਨਾਂ ਨੂੰ ਸਪੁਰਦੇ ਖਾਕ ਕਰਦੇ ਆ। ਤੇ ਇੱਕ ਹੋਰ ਬਹੁਤ ਅਜੀਬ ਚੀਜ਼ ਹੈ ਇੱਥੇ, ਕਿਉਂਕਿ ਦੇਸ਼ ਦਾ ਸਭ ਤੋਂ ਪਾਵਰਫੁਲ ਇਨਸਾਨ ਹੀ ਨਹੀਂ ਸੀਗਾ, ਉਸ ਦੇਸ਼ ਦਾ ਜਨਮਦਾਤਾ ਸੀ, ਪਰ ਫਿਰ ਵੀ ਉਸੇ ਦੇਸ਼ ਦਾ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ ਉਸੇ ਕਮਰੇ ਦੇ ਬਾਹਰ ਖੜ੍ਹੇ ਰਹਿੰਦੇ ਆ ਤੇ ਉਹ ਕਮਰੇ ਦੇ ਅੰਦਰ ਤੱਕ ਵੀ ਨਹੀਂ ਆਉਂਦੇ। ਕਾਰਨ ਸਿਰਫ ਇਹ ਸੀ ਕਿ ਅੰਦਰ ਦਫਨਾਇਆ ਜਾਣ ਵਾਲਾ ਬੰਦਾ ਸ਼ੀਆ ਸੀ ਤੇ ਲਿਆਕਤ ਅਲੀ ਖਾਨ ਇੱਕ ਸੁੰਨੀ ਸੀਗੇ। ਇਸ ਤੋਂ ਬਾਅਦ ਪਾਕਿਸਤਾਨ ਦੀ ਗੌਰਮੈਂਟ ਆਪਣੇ ਤੌਰ ਦੇ ਉੱਪਰ ਮੁਹੰਮਦ ਅਲੀ ਜਿਨਾਹ ਦਾ ਇੱਕ ਹੋਰ ਦਾਹ ਸੰਸਕਾਰ ਕਰਦੀ ਆ, ਉਹ ਕਰਦੀ ਆ ਬਿਲਕੁਲ ਸੁੰਨੀ ਰਵਾਇਤਾਂ ਦੇ ਅਕੋਰਡਿੰਗ। ਤਾਂ ਇਹ ਸੀਗੀਆਂ ਮੁਹੰਮਦ ਅਲੀ ਜਿਨਾਹ ਦੀ ਜ਼ਿੰਦਗੀ ਤੇ ਉਹਨਾਂ ਦੀ ਰਹੱਸਮਈ ਮੌਤ ਦੇ ਨਾਲ ਦੇ ਕੁਛ ਅਲੱਗ-ਅਲੱਗ ਬਹੁਤ ਅਜੀਬ ਤਰ੍ਹਾਂ ਦੇ ਕਿੱਸੇ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਮੇਰਾ ਵੀਡੀਓ ਪਸੰਦ ਆਇਆ ਹੋਊਗਾ ਤੇ ਸ਼ਾਇਦ ਇਹਨਾਂ ਦੇ ਵਿੱਚੋਂ ਕੁਛ ਚੀਜ਼ਾਂ ਦੀ ਜਾਣਕਾਰੀ ਤੁਹਾਨੂੰ ਪਹਿਲਾਂ ਨਹੀਂ ਹੋਊਗੀ ਤੇ ਤੁਹਾਨੂੰ ਇਸ ਵੀਡੀਓ ਤੋਂ ਉਹਨਾਂ ਨੂੰ ਪਤਾ ਕਰਨ 'ਚ ਮਦਦ ਮਿਲੀ ਹੋਊਗੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ajeebo gareeb ਕਹਾਣੀ ਦੇ ਨਾਲ।